ਪਰਮਾਤਮਾ ਅੱਗੇ ਅਰਦਾਸ ਹੈ, ਤੁਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ, ਤੰਦਰੁਸਤ ਰਹੋ ਤੇ ਦੁੱਖ ਤਕਲੀਫਾਂ ਤੋਂ ਦੂਰ ਰਹੋ।
ਹਾਂਜੀ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੰਦਰੁਸਤੀਆਂ ਬਖਸ਼ੋ ਬਸ ਮਹਾਰਾਜ ਤੁਹਾਨੂੰ ਸਾਰਿਆਂ ਨੂੰ।
ਹਾਂ ਮਾਤਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਏ ਹੋਏ ਆਪਣੇ ਘਿਓ ਲੈ ਕੇ, ਮਹਾਰਾਜ ਸਭ ਨੂੰ ਦੁੱਧ ਪੁੱਤ ਦੇਵੇ ਮਹਾਰਾਜ ਨੂੰ।
ਆ ਦੋ ਲਿਫਾਫੇ ਚੱਕ ਲੈ ਬਸ, ਆਹ ਨਾ ਚੱਕ। ਆਹ ਤਾਂ ਹਾਂ
ਤੇ ਲਓ ਜੀ, ਪਹੁੰਚ ਗਏ ਅਸੀਂ ਪਿੰਡ ਕਿਹੜਾ?
ਘਮੰਡਗੜ੍ਹ।
ਘਮੰਡਗੜ੍ਹ। ਪਿੰਡ ਦਾ ਨਾਮ ਆ ਜੀ ਘਮੰਡਗੜ੍ਹ। ਲੋਕ ਬੜੇ ਚੰਗੇ ਆ, ਪਰ ਇੱਥੇ ਦੇ ਪਿੰਡ ਦਾ ਹੀ ਨਾਮ ਆ ਜੀ ਇਦਾਂ ਦਾ।
ਆ ਵੀ ਲੈ ਜਾਣਾ, ਵੀ ਚੱਕੋ।
ਓਏ, ਇਹ ਵੀ ਚੱਕਣਾ।
ਮੰਮਾ, ਇਹਨੇ ਵੀ ਚੱਕੋ।
ਇਹ ਇਹ ਰੱਖ ਲੈ, ਰੱਖ ਲੈ, ਰੱਖ ਲੈ। ਠੀਕ ਹੈ, ਮੈਨੂੰ ਤੈਨੂੰ ਪਤਾ ਠੀਕ ਹੈ, ਰੱਖੀ।
ਤੇਰੇ ਵਾਲਾ ਬੈਗ ਕਿੱਥੇ ਆ? ਬਟੂਆ
ਬਸ।
ਆਹ ਕਿਵੇਂ ਫੜਿਆ?
ਮੈਂ ਮੇਰਾ ਇਹਦਾ ਛੱਡਿਆ
ਲਓ।
ਬਸ।
ਇਹ ਆ ਵੀ ਕੀ ਗੱਲ ਸੀ?
ਇਹ ਤਾਂ ਆਈ ਹੈ, ਆਈ ਹੈ।
ਆਹੀ ਹੈ ਮੰਮੀ ਨੇ। ਹਾਂ, ਸਾਡਾ ਇੱਧਰ ਹੋ ਜਾ, ਇੱਧਰ ਹੋ ਜਾ। ਦੁੱਧ ਨੀ ਫਿਰ ਫਾਇਦਾ।
ਹੌਲੀ ਪੁੱਤ, ਹੌਲੀ ਚਲ।
ਚਾਬੀ ਮੇਰੇ।
ਚਲੋ ਆ ਫਿਰ, ਚਲੋ ਉਹਦੇ ਉਹਦੇ ਕੋਲ, ਮਨਿੰਦਰ ਕੋਲ ਫੜ ਲਾ ਮੰਮੀ, ਲਿਫਾਫਾ।
ਚਲ ਚਲ।
ਆ ਜਾ
ਹਾਂਜੀ।
ਤੈਨੂੰ ਕਿਹੜਾ ਕਿੱਥੇ ਵੜ ਗਿਆ?
ਕਹਿੰਦਾ ਆਉਣਾ ਹੀ ਆਉਣਾ। ਹਾਂ ਬਾਈ, ਚੱਲ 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 ਚੱਲ, ਅੰਦਰ ਹੋ ਜਾਓ।
ਚਲੋ ਹੁਣ ਚੱਲ ਵੀ, ਚੱਲ ਚੱਲ ਚੱਲ।
ਚਲੋ ਜੀ।
ਪਾਣੀ ਉਹ ਪਿਆ ਸੀ ਲਿਆ ਮਾੜੇ ਡੱਬੇ ਤੋਂ ਪਾਣੀ ਹੱਥ ਬਾਹਰ ਸ਼ੀਲਾ ਦਾ ਸ਼ੀਲਾ ਵੀ ਚੱਲ।
ਚਲੋ।
ਠੀਕ ਹੈ।
ਲੈ ਜੀ, ਇਹ ਹੈ ਜੀ ਸਾਡੀ ਨਿਊ ਫੈਮਿਲੀ ਮੈਂਬਰ, ਇਹਦਾ ਨਾਮ ਬਰਕਤ।
ਇਹਦਾ ਇਹਦਾ ਇਹਦਾ
ਮੈਨੂੰ ਫੜਾ।
ਤੁਸੀਂ ਗੇਰ ਨਾ ਦਿਓ,
ਇੱਕ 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 ਇੱਕ
ਉਹ ਬੜੀ
ਆ ਵੀ ਕਰਦੀ ਆ।
ਗੇਰ ਨਾ ਦਿਓ ਤੁਸੀਂ।
ਇਹ ਤਾਏ ਵਰਗੀ ਨਾ ਬਣੀ, ਇਹਦੇ ਵਰਗੀ ਕਹਿੰਦਾ ਤਾਏ ਵਰਗੀ ਵੀ ਬਣਦਾ। ਇਹ ਗੁੱਗੀ ਆ ਵੀ ਅੰਗਦ ਅੰਗਦ ਕਾ
ਆ ਦੇਖ।
ਥੱਪੜ ਨਾ ਮਾਰਿਓ।
ਸਾਡਾ ਕਾਕਾ ਥੱਪੜ ਨਾ ਮਾਰਿਆ, ਜ਼ਹਿਰ ਆਉਣ ਲੱਗ ਜਾਣਾ ਇਹਨੇ।
ਇਹ ਗੁੱਗੀ
ਬਸ ਕਰ।
ਆ ਕੁਰਸੀਆਂ ਖਾਵੇ ਮਾੜੀ ਆ ਕੁਰਸੀਆਂ ਖਾਵੇ ਦਾ ਦਾਦਾ ਤਾਂ ਇਹਨੂੰ ਐ ਗੁੱਡਾ ਕਿ ਕੰਨ ਚੱਕ ਲਿਆ।
ਕਿਆ ਹੈ? ਨਾ ਬਈ।
ਅੱਛਾ ਹੀ
ਮੈਨੂੰ ਵੀ ਦਿਖਾ ਦਿਓ।
ਅੱਛਾ ਤੋਲਾ
ਮੈਂ ਬਾਹਰ ਦੇਖੋ, ਇਹ ਗੁੱਡੀ ਪਈ ਆ ਤਾਂ।
ਇਹ ਫਿਰ ਥੋੜੀ ਥੋੜੀਆਂ ਬਾਹਰ, ਫਿਰ ਕਿਆ ਹੋ ਗਿਆ?
ਇਹ ਗੁੱਜੀ ਇਹ ਗੁੱਜੀ
ਲੱਡੂ ਵੀ ਤਾਂ ਗੰਜੇ ਦੀ ਆ।
ਉਹ ਬੱਸ ਕਰ ਮੰਮੀ, ਹੁਣੇ ਪੱਟਣ ਲੱਗ ਗਈ ਤੂੰ ਨੱਕ। ਹਾਂ, ਠੰਡ ਨਾ ਲਵਾ ਦੇ ਉਹਨੂੰ, ਠੰਡ ਆ ਲੈ।
ਹੁਣ ਨਹੀਂ ਲੱਗਦੀ ਹੁਣ ਭੂਆ ਆ ਗਿਆ
ਮੈਨੂੰ ਤਾਂ ਤੂੰ ਗੇਰ ਨਾ ਦੇਈਂ।
ਦੇਖੀ ਮਿੰਦੂ, ਮਿੰਦੂ ਮਾੜੀ ਜੀ ਆ, ਦੇਖੀ ਤੇ ਮੈਨੂੰ ਗਏ।
ਰੋਂਦੀ ਆ ਉਹ।
ਉੱਠੂਗੀ ਵੀ ਕਿ ਸੁੱਤੀ ਪਈ ਰਹੂਗੀ ਇਹ ਹੁਣ?
ਪੁੱਛੋ ਹੁਣ ਫੁੱਫੜ ਫੁੱਫੜ ਦੀ ਗੋਦੀ ਸ਼ਾਇਦ ਉੱਠ ਖੜੇ ਭਾਈ।
ਨਾ ਭਾਈ, ਉੱਠਦੀ ਨਹੀਂ।
ਅਸੀਂ ਪਹਿਲਾਂ ਖਾ ਮਨਿੰਦਰ ਸ਼ਗਨ ਦੇ ਪਹਿਲਾਂ ਨੀ ਚੱਕੀ
ਉੱਠਣੇ ਵਾਲੀ ਨਹੀਂ ਹੈਗੀ ਇਹ।
ਹੈ ਜੀ।
ਦੀ ਹੁੰਦੀ।
ਇਹ ਨਹੀਂ ਉੱਠਣੇ ਵਾਲੀ ਹੈਗੀ।
ਹਾਂ, ਰਾਤ ਨੂੰ ਜਗਰਾਤਾ ਲਾਉਂਦੀ ਆ?
ਪਹਿਲਾਂ ਸ਼ਗਨ ਦੇ।
ਨਾ, ਜਮਾ ਵੀ ਨਹੀਂ ਲਾਉਂਦੀ।
ਹਾਂ, ਨਾ ਦਿਨ ਨੂੰ ਨਾ ਰਾਤ ਨੂੰ, ਸੁੱਤੀ ਹੋਈ ਪਈ ਰਹਿੰਦੀ ਆ।
ਮੈਂ ਆਪਣਾ ਮਾਸੀ ਰਹਿ ਜਾ ਜਾ ਖੇਲਦੀ ਵੀ ਆ।
ਖੇਲਦੀ ਵੀ ਆ।
ਹੂੰ।
ਮੈਂ ਤਾਂ ਪਾਣੀ
ਹਾਂਜੀ।
ਖੇਡਦੀ ਵੀ ਆ, ਐ ਨਹੀਂ ਹੈਗਾ ਵੀ ਖੇਡਦੀ ਨਹੀਂ ਹੈਗੀ।
ਮੈਂ ਤਾਂ ਪਾਣੀ
ਖੇਡਦੀ ਵੀ ਆ, ਰੋਂਦੀ ਘੱਟ ਆ ਬਹੁਤ।
ਗੰਦੀ ਸੁੱਤੀ ਹੋਈ ਆ।
ਸਹੀ ਹੈ, ਸੁਗੜ ਜੀ।
ਇਹ ਗਈ ਕੀ ਪਰ ਇਹ
ਲੱਡੂ ਪਰ।
ਹੈ?
ਹੂੰ।
ਲੱਡੂ ਪਰ ਆ ਇਹ।
ਪਰ ਨਹੀਂ, ਅਜੇ ਨਹੀਂ ਪਤਾ ਲੱਗਦਾ।
ਨਹੀਂ, ਲੱਡੂ ਪਰ ਆ।
ਨਹੀਂ, ਹਾਂ, ਉਹੀ ਉਹੀ ਹੈ।
ਨਹੀਂ।
ਗੋਲ ਮਟੋਲ ਲੱਡੂ ਪਰ।
ਗੋਲ ਮਟੋਲ ਜੀ, ਉਹਦੇ ਵਰਗੀ ਉਹ ਆ।
ਨਹੀਂ, ਅਜੇ ਤਾਂ ਨਹੀਂ ਪਤਾ ਲੱਗਦਾ।
ਨਹੀਂ।
ਨਹੀਂ, ਲੱਡੂ ਪਰ ਆ, ਪਤਾ ਲੱਗਦਾ ਹੁਣ ਇਹਦਾ ਲੱਗਦਾ
ਨਹੀਂ ਨਹੀਂ,
ਲੱਡੂ ਦੇ ਲੱਡੂ ਕਰਕੇ ਜਿਹੋ ਜਿਹੇ ਉਹਦਾ ਕੰਡੇ ਚ ਇੱਕ
ਕਾਹਦੇ ਲੱਗਦਾ।
ਆਦੇ ਉਖੜੇ ਆ, ਦੇਖ ਲਈ।
ਇੱਕ ਦੀ ਤੇਰੇ ਕਿਹੜੇ ਦੇ ਕੰਜਾ ਇੱਕ ਦੀ।
ਇੱਕ ਨਹੀਂ ਤਾਂ।
ਹਮ ਇਹ ਹੱਥ ਤੇ
ਦਿਖਾਏ ਹੱਥ, ਹੱਥ ਤਾਂ ਕੱਢੋ ਉਹਦੇ ਬਾਹਰ।
ਰਹਿਣ ਤੂੰ ਹੱਥ ਨਾਲ ਦੇਖੀ, ਠੰਡ ਲਾਜੂ,
ਇਹਦਾ ਜਾਣ ਕੇ ਹੀ ਹੋਇਆ ਵਾ ਇਹ, ਜਾਣ ਕੇ ਬੜੀ ਪਾਈ ਵੀ ਆ ਇਹਦੇ।
ਨਾ
ਠੰਡ ਲਾਜੂ ਪੁੱਤ।
ਸਾਡੇ ਘਰ ਦੇ ਨਿਆਣੇ ਆ, ਨਿਆਣੇ ਦੇ ਪਤਾ ਹੈ।
ਹਾਂ।
ਹਲਕੇ ਪਏ ਹੋਏ ਹੱਥ।
ਠੰਡ ਕਰਕੇ ਆ।
ਉਹ ਵੀ ਫੜਾ ਦੇ, ਨਿਸ਼ਾਨ ਨਹੀਂ ਹੈ।
ਹੁਣ ਉੱਧਰ ਵੀ ਫੜਾ ਦੇ ਬੜੀ ਭੂਆ ਨੂੰ, ਭੂਆ ਨੂੰ।
ਹਾਂ, ਫੜੋ ਮੈਂ।
ਆ ਪਹਿਲਾਂ ਤੂੰ ਸ਼ਗਨ ਦਾ ਦੇ ਯਾਰ, ਤੂੰ ਤਾਂ ਪੈਂਦਾ ਹੀ।
ਤੈਂ ਸ਼ਗਨ ਦਿੱਤਾ ਹੈ?
ਹਾਂ, ਠੀਕ ਆ ਸਾਰੇ। ਹਾਂਜੀ, ਉਹ ਮੈਂ ਦੰਦੀ ਬਾਅਦ ਚੋਂ ਮੇਰੇ ਭਾਰੀ ਦੇ ਤਾਂ ਕਰ।
ਤੈਂ ਦਿੱਤਾ ਹੈ? ਹੂੰ।
ਬਹਿ ਜਾ, ਮੈਂ ਬਹਿ ਜਾ, ਬਹਿ ਜਾ।
ਕੋਈ ਨਹੀਂ, ਕੋਈ ਨਹੀਂ, ਬਹਿ ਮਾਤਾ।
ਲੈ।
ਉਹ ਗੰਦੀ।
ਇਹਨੂੰ ਵੀ ਪੁੱਛੀ ਜਾਂਦੇ ਆ, ਉਹਨੂੰ ਵੀ ਪੁੱਛ ਲਓ, ਬਹੂ ਨੂੰ ਵੀ ਕੋਈ ਪੁੱਛ ਲਓ।
ਉਹ ਹੁਣ ਉੱਠ ਖੜੀ, ਹੁਣ ਉੱਠ ਖੜੀ।
ਕਹ ਕੁੜੀ ਦੇ ਮਗਰ ਪੈ ਕੇ ਸਾਰੇ ਜਾਣੇ। ਹੈਲੋ, ਕੁੜੀ ਮਗਰੇ ਪੈ ਕੇ ਬਹੂ ਨੂੰ ਵੀ ਕੋਈ ਪੁੱਛ ਲਓ।
ਪਿਆਜ਼ ਪਿਆਰਾ ਹੈ।
ਹੈ? ਅੱਛਾ, ਮੂਲ ਨਾਲੋਂ ਵਿਆਜ ਪਿਆਰਾ।
ਪਿਆਜ਼ ਪਿਆਰਾ ਹੋ ਗਿਆ ਤਾਂ ਕਰਕੇ। ਪਿਆਜ਼ ਪਿਆਰਾ ਸਾਨੂੰ ਵੀ ਠੀਕ ਆ।
ਸਾਰੇ
ਇਹਦਾ ਇੱਕ ਐ ਮਸਤ ਰਹਿੰਦੀ ਆ ਬਸ। ਇਹ ਨੀਂਦ ਨੂੰ ਨਹੀਂ ਆਇਆ।
ਛੋਟੇ ਹੀ ਸੀ ਨਾ।
ਚਾਚਾ ਹਾਂ, ਉਹ ਤਾਂ ਇੱਕ ਦੀ ਉਹ ਭੱਜ ਗਈ।
ਇਹ ਦੂਆ ਲੱਡੂ ਆ ਜਮਾਂ ਹੀ।
ਇਹ ਅਮ, ਬੜਾ ਮਾਮਾ ਪਹਿਲਾ, ਇਹ ਦੂਸਰਾ।
ਜੋ ਫੋਨ ਕਰਕੇ ਦੱਸਣਾ ਚਾਹੀਦਾ। ਆਏ ਤਾਂ ਹੁਣ ਦੇਖੋ ਪੁੱਛਦਾ ਟਾਈਮ ਬਿਨਾ ਮੌਕੇ ਤੇ
ਇਹਦੀ ਭੈਣ ਹੈ, ਤੇਰੀ ਭੈਣ
ਮੇਰੀ
ਦੱਬਣਾ ਚਾਹੀਦਾ।
ਹੈ, ਮੈਂ ਕਹਿੰਦਾ ਮੇਰੀ ਭੈਣ ਹੈ।
ਲੈ ਦੱਸ, ਲੈ ਦੱਸ, ਅਸੀਂ ਤਾਂ ਦੱਸ ਕੇ ਆਏ ਨੇ, ਤੂੰ ਦੱਸ ਕੇ ਆਉਣਾ ਨਹੀਂ।
ਇਹਦੀ ਵੀ ਭਰਦੀ ਆ।
ਹੱਥ ਨੂੰ ਹੱਥ।
ਹੁਣ ਕਹਾ ਕਹਾ ਦੱਸਣਾ ਹੀ ਨਹੀਂ ਤੁਹਾਨੂੰ।
ਲੈ ਨਹੀਂ, ਆਪਣੇ ਘਰ ਆਇਆ ਨਾ ਨਿਕਲ ਤੇ ਉੱਪਰ ਗਏ ਨਾ।
ਹੁਣ ਦੱਸਣਾ ਹੀ ਦੱਬਿਆ ਕਰਨਾ ਹੁਣ।
ਮੈਂ ਦੱਸ ਤਾਂ ਦਿੰਦੇ ਹੋ ਪੁੱਤ ਵੀ ਅਸੀਂ ਆਉਣਾ, ਤੂੰ ਸਾਨੂੰ ਬਿਨਾਂ ਦੱਸੇ ਤੇ ਹੈ ਪਤਾ।
ਹੈ।
ਦੱਸ ਤਾਂ ਦਿੰਦੇ ਨਾ।
ਨਾ ਨਾ, ਦੱਸੀਏਗਾ ਤੇ ਠੀਕ ਨਹੀਂ ਮਾਰ।
ਚੱਲ ਚੱਲ।
ਹਾਂ,
ਅਸੀਂ ਹੁਣ ਹੱਥ ਨੂੰ ਹੱਥ ਕਰਾਂਗੇ ਵੀ।
ਨਾ ਮੇਰੀ ਭੈਣ ਕਹਿੰਦਾ।
ਨਾਲੇ ਕਿਹੜੇ ਬਗਾਨੇ ਘਰ ਆਏ ਆ।
ਹਾਂ, ਅਸੀਂ ਵੀ ਹੁਣ ਲੈ ਕੇ ਜਾਣੀ ਕੁਛ ਨਹੀਂ ਦਿਖੀ। ਇਹ ਉੱਠਦੀ ਹੋਣੀ ਹੈਗੀ, ਜਮਾਂ ਹੀ ਚੁੰਡੀ ਆ।
ਚੁੰਨੀ ਜੀ ਆ। ਚੱਲ ਦੇ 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 ਚੱਕ ਕੇ ਤੇ
ਉੱਠਦੀ ਨਹੀਂ ਹੈਗੀ ਇਹ। ਉੱਠਦੀ ਨਹੀਂ ਹੈਗੀ ਇਹ।
ਆਦੇ ਚੱਕ ਕੇ ਬਹਿ ਗਏ ਦੇਖ।
ਇਹਨੂੰ ਐ ਲੱਗਦਾ ਕੋਈ ਗੁੱਡਾ ਹੈ, ਇਹ ਐ ਦੇਖਦਾ ਇਹ ਕਾਕਾ।
ਹਾਂ, ਇਹਨੂੰ ਹਾਲੇ ਪਤਾ ਨਹੀਂ ਲੱਗਦਾ ਹਾਲੇ।
ਹਜੇ ਨਹੀਂ ਹਜੇ ਨਹੀਂ ਪਤਾ ਲੱਗਦਾ।
ਉਹ ਦੇਖ ਦੇਖ ਲੈ।
ਚਲੋ ਜੀ, ਮਿਲਦੇ ਆਪਾਂ ਹੁਣ ਤੁਹਾਨੂੰ ਬਾਅਦ ਵਿੱਚ ਜੀ।
ਆ ਇਹਦੀ ਭੈਣ ਦਾ ਸੂਟ, ਇਹਦੀ ਭਰਜਾਈ ਦਾ, ਆ ਮੰਮੀ ਦਾ, ਆ ਦੂਜੀ ਦਵਾਈ ਦਾ, ਆਹ ਗਿਆਰਾਂ ਕੁੜੀ ਦੇ ਸੂਟ ਨੇ। ਇੱਕ ਇੱਕ ਲਿਫਾਫੇ 'ਚ ਦੋ ਦੋ ਸੂਟ ਨੇ। ਹਾਂਜੀ। ਅਸੀਂ ਵੀ ਹੁਣ ਪਾ ਲਿਆ ਕਰੂੰਗੀ, ਫਿਰ ਜਦ ਬੜੀ ਹੋ ਗਈ ਫਿਰ ਹੋਰ ਕਰਾ ਦੂੰਗੀ ਬੜੀ।
ਇਹਦੀ ਤਾਂ ਬੜੀ ਹੋਣੀ ਹੈ।
ਹਾਂਜੀ।
ਇਹਦੀ ਅਜੇ ਆਉਣੇ ਨਹੀਂ ਹੈਗੇ।
ਉਹ ਵੀ ਦੇਖਿਆ ਚਾਦਰਾਂ ਪਾ ਕੇ ਬੜੀ।
ਉਧਰ ਰੱਖ ਦੇ।
ਨਹੀਂ ਆਉਣੀਆਂ ਨਹੀਂ।
ਤੁਸੀਂ ਸਾਰਾ ਐਂ ਕਾਹਤੋਂ ਕਹਿੰਦੇ? ਦਿਲ ਨਹੀਂ ਤੋੜੀਦਾ ਹੁੰਦਾ ਬੰਦੇ ਦਾ। ਐਕਸਪੀ ਆ ਦੇਖ ਲੈ, ਆ ਦੇਖ ਲੈ, ਆਏ ਆਉਂਦੀਆਂ ਨੇ, ਤੁਸੀਂ ਮੇਰੀ ਬੇਇੱਜ਼ਤੀ ਨਾ ਨਾ ਕਰੋ।
ਉੱਠ ਖੜੀ।
ਸ਼ਕੀਨਣ, ਇਹ ਸ਼ਕੀਨਣ, ਇਹ ਕਿਹਦੀ ਸ਼ਕੀਨਣ ਜਾਂਦੀ ਗਈ?
ਹਾਂ ਜੀ।
ਉੱਠੀ ਹਾਂ।
ਐ ਕਰਕੇ ਕਰ
ਬੜੀ ਤਰ੍ਹਾਂ ਦੀ ਪਜਾਮੀ ਪਵਾ ਲੈ ਪੁੱਤ ਪਹਿਲਾਂ।
ਇਹਦੇ ਉਹ ਕਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਆ ਦੂਜੀ ਦਵਾਈ ਦਾ, ਆਹ ਨੌ ਸੂਟ ਕੁੜੀ ਦੇ ਨੇ ਛੋਟੀ ਦੇ। ਹਾਂਜੀ। ਆਹ ਪਰਮ ਵੀ ਠੀਕ ਹੈ ਜੀ। ਹਾਂਜੀ ਹਾਂਜੀ, ਸਾਰੇ ਠੀਕ ਨੇ।
ਹਟ ਜਾ।
ਜਿੱਤ ਗਏ ਬੱਪੂ ਹੈਂ।
ਇਹ ਹੁਣ ਜਿਹੜਾ ਸ਼ਗਨ ਵਿਹਾਰ ਹੁੰਦਾ ਜੀ, ਉਹ ਕਰਨਾ।
ਲੈ ਇੱਧਰ ਨੂੰ ਆ ਜਾ।
ਉੱਠ ਉੱਠ, ਇੱਧਰ ਨੂੰ ਆ। ਹੁਣ ਪੈਸਿਆਂ ਤੇ ਡਰਦੀ ਆ।
ਫਿਰ ਗੋਦੀ ਮੂੰਹ ਦਿਖਾ ਕੇ ਰੱਖਣਾ ਤੇ ਚੱਕ ਲਈ।
ਪੀ ਲੈ ਪਾਣੀ।
ਹੁਣ ਬਟੂਆ ਕਰ ਲਓ ਆਪਣੇ ਢਿੱਲੇ।
ਢਿੱਲੇ ਕਰਨਗੇ ਟਾਈਟ?
ਢਿੱਲੇ ਕਰੋ ਢਿੱਲੇ। ਟੈਟ ਕਾਹਦੇ ਕਰਨੇ ਟੈਟ ਤੁਹਾਨੂੰ ਮਿਲਿਆ।
ਅੱਛਾ, ਸਾਡਾ ਹਿੱਸਾ ਵੀ ਮਾਤਾ ਨਹੀਂ ਦੇ ਦੇਣਾ ਹੈ।
ਦੇ ਦੇ ਮੰਮੀ।
ਬਹੁਤ ਠੀਕ ਹੈ। ਮੈਂ ਸਾਡਾ ਮਤਲਬ ਕਿਆ ਹੁੰਦਾ ਸਾਰਿਆਂ ਦਾ, ਸਾਰੇ ਹੀ ਆ ਗਏ ਸਾਡੇ ਤਾਂ।
ਲਿਆ ਪਾਪਾ ਤੋਂ ਲਿਆ। ਲੈ
ਉਹ ਲੈ ਫੜ ਲੈਣੇ।
ਲੈ। ਇਹਦੇ ਵੀ ਪਾ ਦੇ।
ਪੀ ਲੈ, ਪੀ ਲੈ, ਪੀ ਲੈ, ਪੀ ਲੈ ਪਾਣੀ।
ਇਹਦਾ ਵੀ ਤਾਂ ਮਾਰਿਆ ਹੀ ਪਤਾ।
ਚੱਲ ਤੂੰ।
ਚੱਲ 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 ਚੱਲ।
ਉਹ ਕਿੱਥੇ ਮੈਂ ਤਾਂ ਲੈ ਕੇ ਆਉਣਾ
ਮੇਰਾ ਦੂਆ ਬਟੂਆ ਕਿੱਥੇ ਆਪਣਾ? ਤੂੰ ਬੜਾ
ਆ ਫੜੀ ਮੰਮੀ।
ਤੂੰ ਬੜਾ।
ਉਹਦੇ ਪਿੱਛੇ ਹੋਣਾ ਪੱਪੀ। ਉਹ ਦੀਦੀ ਨੂੰ ਦੇ ਕੇ ਆ।
ਪਾਪਾ ਰੋਗਾ ਹੁਣ ਤਾਂ ਭਰਾ।
ਨਹੀਂ ਬਾਬਾ ਨੇ ਬਾਈ ਕੁੜੀ ਦੇ ਉਹ ਲੜੂ।
ਮੈਂ ਤਾਂ ਕਹਿੰਦੀ ਰੋਕ ਗਏ। ਤੂੰ ਆਪਣੇ ਹੱਥ 'ਚ ਫੜ ਲੈ ਤੇ ਕੋਲ ਹੱਥ ਦੇ ਕਾਰਨ ਇਨਫੈਕਸ਼ਨ ਹੁੰਦੀ ਹੈ ਨਾ। ਆ ਮੈਨੂੰ ਵੀ ਦਿਓ।
ਬਟੂਆ ਦੇ ਦੋ, ਕਿੱਥੇ ਆ ਉਹ?
ਨਹੀਂ ਰੋਪਾ ਮੰਮੀ ਦੇ ਕੋਲੇ ਹੁਣ।
ਬਿੱਟੂ ਕਿੱਥੇ? ਬਿੱਟੂ ਤੈਨੂੰ
ਤਾਂ ਤੂੰ ਆ ਦੇ ਆ ਤੇਰੇ ਸ਼ਗਨ, ਤੇਰੇ ਸ਼ਗਨ ਉਧਰ ਚੱਲ, ਤੇ ਆਈ ਕੱਢ ਕੇ ਦੇ।
ਮੈਂ ਦੇਤਾ ਮੇਰਾ ਸੌ ਰੁਪਏ ਫੜਾ ਦੇ। ਹਾਂ, ਘੱਟ ਦਿੰਦੇ।
ਚੱਲ ਚੱਲ, ਇੱਕ ਵਾਰ ਘੱਟ ਘੱਟ ਦਿੱਤੇ, ਹਾਂ
ਆ ਆ
ਮਾੜੇ ਜਿਹੇ ਮੰਮੀ
ਘੱਟ ਦੇ।
ਮੈਨੇ ਤਾਂ ਨਾ ਇੰਨੇ ਨਾ ਇੰਨੇ ਨਹੀਂ, ਬਸ।
ਮਾੜਾ ਜਿਹਾ ਕੀ, ਮਾੜਾ ਜਿਹਾ ਪਤਾ ਨਹੀਂ।
ਮੰਮੀ ਦਾ ਦੇਖ ਤੂੰ ਕਿਵੇਂ ਜਾਣਦੀ
ਇਹ ਮੰਮਾ।
ਨਵੀਂ ਸ਼ੂਗਰ ਹੋਣ ਲੱਗਿਆ ਤੈਨੂੰ।
ਤੁਸੀਂ ਦੋਨੋਂ ਦਾ ਉੱਥੇ ਚਾਰੇ ਉੱਥੇ ਜਾਓ, ਮਾਸੀ ਨੂੰ ਲੈ ਲਿਓ, ਠੀਕ ਨੀ?
ਹਾਂ ਹਾਂ, ਉਹਦੇ ਵਿੱਚ ਪਾ ਲੈ ਤੇ ਬਟੂਆ ਦੇ
ਚੱਲ।
ਬਈ ਠੀਕ ਰੱਖੀ ਦੋਨਾਂ ਨੂੰ ਪ੍ਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ।
ਦੇ ਇਹਨੂੰ, ਕਿੱਥੇ ਆ?
ਮਸੀਂ ਸਾਡੇ ਘਰ
ਹਾਂ,
ਆ ਖੇਲਦੀ ਖੇਲਦੀ ਖੇਲਦੀ
ਖਿਡੌਣਾ ਆਇਆ।
ਅਸੀਂ ਮੈਂ ਕਿ ਇਕੱਠੇ ਹੋ ਜਾਓ।
ਖੇਲਦੀ
ਆਹ ਦੇਖ ਲਓ, ਆਹ ਦੇਖਿਓ,
ਬਟੂਆ ਦੇ ਦੇ, ਕਿੱਥੇ ਆ ਉਹ?
ਖੇਡ ਵਧੀਆ।
ਆਹ ਤੇ ਮੰਮੀ ਕੋਲ ਆ, ਮੰਮੀ ਦੇ ਦੇ।
ਉਹ ਦੇ ਦੇ ਇਹਨੂੰ, ਉਹਦੇ ਵਿੱਚ ਪਾ ਲੂਗੀ ਉਹ, ਕਾਹਨੂੰ ਹੱਥ ਉੱਤੇ ਚਾਉਣ ਤੇ।
ਦੇਖੀ ਮੰਮੀ, ਇੱਕ ਗੱਲ ਸੁਣੀ, ਇਹ ਸੂਟ ਤਾਂ ਲੈ ਮੇਰੇ ਕਹਿੰਦੇ ਨੇ ਅੱਖਾਂ ਖੋਲ ਲਈਆਂ।
ਆਓ ਖਲਾਉਂਦਾ।
ਹਾਂ ਜੀ ਜੀ ਵੀ
ਨਹੀਂ ਨਾ ਤੇ ਨਹੀਂ ਆ ਆ ਤੇ ਨਾ ਗੱਲ ਤੇ ਤਾਂ ਜਾਣਾ।
ਦੇਖ ਤਾਂ ਸੋਹਣੀਆਂ ਨੇ ਇਹਦੀਆਂ।
ਮਾਨ ਤਾਂ ਪੁੱਛਦਾ ਹੀ ਨਹੀਂ ਕੋਈ ਯਾਰੀ ਨੂੰ, ਇਹ ਤਾਂ ਠੀਕ ਆ।
ਮੈਂ ਤਾਂ ਕਿਹਾ, ਮੈਂ ਕਿ ਦੇਖੀ ਤਾਂ ਸੋਹਣੀਆਂ ਨੇ, ਮੈਂ ਤਾਂ ਕਹਿੰਦੀ ਆ।
ਹਾਂ, ਨਹੀਂ ਯਾਰ, ਪਾਸ ਨਹੀਂ ਛੱਡਦੇ ਨੂੰ ਦੇ।
ਆਹ ਦੇਖ ਲਓ ਮਾਸੀ ਤੁਸੀਂ। ਦੇਖ ਲੈ ਵਧੀਆ ਭਾਈ, ਵਧੀਆ ਹੈ।
ਭਾਈ ਗਰੀਬੀ ਦਾਵਾ ਕਰਤਾ ਜਿੰਨੇ ਜੋਗੇ ਹੈਗੇ ਤੇ
ਹਾਂ, ਜਿੰਨੇ ਕੁ ਜੋਗੇ। ਹਾਂ, ਜਦ ਤੁਰਨ ਫਿਰਨ ਲੱਗ ਗਈ, ਮੰਮੀ ਕਹਿੰਦੀ ਮੈਂ ਬੜੀਆਂ ਕਰਾ ਦੇਣੀਆਂ ਨੇ ਆਪਣੀਆਂ।
ਨਹੀਂ ਨਹੀਂ ਪੁੱਤ, ਵਧੀਆ ਬਹੁਤ ਕੁਛ ਆ ਬਾਈ। ਨਾ ਨਾ, ਬਹੁਤ ਕੁਛ ਆ ਪੁੱਤ।
ਹਾਂ, ਇਹਦੇ ਨਾਲ।
ਇਹਦੇ ਕਰਮ ਇਹਦੇ ਨਾਲ ਆ, ਇਹਦੇ ਕਰਮ ਇਹਦੇ ਨਾਲ ਆ।
ਹਾਂ,
ਇਹ ਪੌੜੀ ਦੀ ਮੈਂ
ਪਾ ਦੇ, ਪਾ ਦੇ।
ਪਾ ਲਓ ਜੀ, ਪਾ ਪਾ ਲਓ ਜੀ, ਪਾ ਲਓ। ਪਜਾਮੀ ਪਾਉਣੀ ਆ ਹਜੇ ਮੰਮੀ ਇਹਦੇ।
ਇਹ ਖੜ ਜਾ ਪੰਜਾਹ।
ਨਵੀਂ ਦੇ ਨੇ, ਇਹਦੀ ਭੈਣ ਦਾ ਆ, ਤੁਹਾਡੀ ਬਹੂ ਦਾ, ਅਹ ਇਹਦੀ ਮੰਮੀ ਦੇ, ਨਵੀਂ ਦਾ ਜੁੱਤੀ ਦਵਾਈ ਦਾ ਆ। ਨੌ ਸੂਟ ਕੁੜੀ ਦੇ ਛੋਟੀ ਜੀ ਦੇ, ਆਹ ਕੁੜੀ ਦੇ ਛੋਟੀ ਜਿਹੀ।
ਠੀਕ ਹੈ, ਠੀਕ ਹੈ, ਵਧੀਆ।
ਆ ਲੈ।
ਲੈ ਵੀ ਦਾਦੀ ਨੂੰ ਹੁਣ ਲੱਗੀ ਆ ਝਾਂਜਰਾਂ ਪਾਉਣ। ਹੈ ਦਾਦੀ ਕਹਿੰਦੀ ਝਾਂਜਰਾਂ ਹੁਣੇ ਪਾਉਣੀਆਂ ਹੈ।
ਨਾ ਆਪ ਪਾਣੀ ਆਪ ਪਾਣੀ।
ਨਹੀਂ ਆਪ ਨਹੀਂ, ਉਹ ਕੁੜੀ ਦੇ ਪਾਉਣੀਆਂ ਹੈ।
ਔਰ ਜਰਾਬਾਂ ਨਹੀਂ ਪਾਉਂਦੀ ਇਹਦੀ ਕੋਈ।
ਹਾਂ ਯਾਰ, ਲਿਆ ਕੇ ਦੇ ਦੋ, ਲਿਆ ਕੇ ਦੇ ਦੋ, ਲਿਆ ਕੇ ਦੇ ਦੋ।
ਲੈ ਲਿਆ ਦਿੰਦਾ, ਲਿਆ ਦਿੰਦਾ, ਲਿਆ ਦਿੰਦਾ, ਕਿਆ ਕਰਦਾ ਓਏ?
ਹਾਂ ਪੁੱਤ, ਬਸ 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 ਬਸ। ਮੰਮੀ ਆ ਪਾ ਦਿੰਦੇ ਇਹਦੇ ਪੈਰਾਂ 'ਚ, ਇਹ ਨਰਮ ਨੇ।
ਕਿਤੇ
ਪਵਾਉਂਦੀ ਨਹੀਂ ਹੈਗੀ ਜੀ, ਗਰਮ ਖਾਣੀ।
ਰਹਿਣ ਦੋ, ਪਾਉਣੀਆਂ ਨਹੀਂ ਇਹਨੇ।
ਨਹੀਂ ਨਰਮੀ ਆਹ ਨਰਮੇ ਨੇ, ਇਹ ਇੰਨੀਆਂ ਨਹੀਂ ਹੈਗੀ ਪੁੱਤ।
ਆ ਬਾਹਰ ਆਏ ਆ।
ਇਹਦੇ ਖੁੱਲੀਆਂ ਹੋਣ ਜਰਾਬਾਂ ਨੇ, ਮੈਂ ਕਿਹਾ ਉੱਪਰ ਨੂੰ ਚੁਬਣਗੀਆਂ
ਚਾਚੀ ਇਹ ਕਿਆ ਕਰਤਾ ਤੈਂ? ਅੱਛਾ ਅੱਛਾ,
ਨਹੀਂ ਨਹੀਂ ਪੈਂਦੀਆਂ।
ਉਹ ਪੁੱਤ ਨਾ ਨਾ ਨਾ,
ਰਹਿਣ ਦੋ, ਰਹਿਣ ਦੋ, ਰੋਂਦੀ ਆ ਉਹ।
ਦੁੱਧ ਪਿਲਾ ਨਹੀਂ ਪਰ ਦੁੱਧ ਦੀ ਭੁੱਖ ਲੱਗੀ ਹੋਈ।
ਚੱਲ ਰੋਣ ਦੇ, ਰੋਣਾ ਵੀ ਚਾਹੀਦਾ ਹੈ ਮਾੜਾ ਮੋਟਾ, ਰੋਣਾ ਵੀ ਚਾਹੀਦਾ ਹੀ ਆ।
ਹੈਂ
ਮਿੰਦੜੀ ਮਾੜੇ ਪਿੱਛੇ ਆ ਦੋ ਸੂਟ ਤਾਂ ਜੀ ਨਵੀਂ ਦੇ ਨੇ, ਉਹਦੀ ਮੰਮੀ ਦਾ, ਗੁੱਡੀ ਦਵਾਈ ਦਾ, ਆ ਭੈਣ ਦਾ।
ਉਹ ਮਨਿੰਦਰ ਆ ਛੱਡਦਾ ਨਹੀਂ ਇਹ ਕੁੜੀ।
ਲੈ।
ਪੈਰ ਜਮੀ ਮਾੜੇ ਮਾੜੇ ਨੇ।
ਦੇਖ ਬੇਬੀ।
ਸੋਹਣੇ ਨੇ, ਸੋਹਣੇ।
ਭਾਈ ਅਸੀਂ ਚੱਲੇ, ਮੈਂ ਵੀ ਸਾਡੀ ਰੋਣ ਲੱਗ ਗਈ। ਇਹ ਕਹਿੰਦੇ ਵੀ ਸਵਾ ਮਹੀਨੇ ਬਾਅਦ ਤੋਰਦੇ ਹੁੰਦੇ ਆ, ਵੀ ਲੋਹੜੀ ਦੇ ਇੱਕ ਦੋ ਦਿਨ ਪਹਿਲਾਂ ਭੇਜ ਦੂੰਗੇ।
ਤਾਂ ਕਰਕੇ ਰੋਣ ਲੱਗ ਗਈ। ਕਰ ਲੈ ਐਸ਼, ਕਰ ਲੈ ਐਸ਼, ਮਾਂ ਬਾਪਾਂ ਦੇ ਘਰੇ ਐਸ਼ ਹੁੰਦੀ ਹੁੰਦੀ ਆ। ਹਾਂ,
ਆਪਣਾ ਧਿਆਨ ਰੱਖੀ ਹੈ ਨਾ ਠੰਡ ਤੋਂ, ਕੱਪੜੇ ਕੁਪੜੇ ਪਾ ਲਾ, ਕੋਟੀ ਕੁਟੀ ਪਾ ਕੇ ਰੱਖਿਆ ਕਰ।
ਚੱਲੀਏ। ਇਹ ਫੇਰ ਪੈਸੇ ਦੇਣ ਆ ਗਈ ਮਾਸੀ ਲੈ।
ਪਹਿਲਾਂ ਤਾਂ ਮੇਰੀ ਤਾਂ ਗੱਲ ਸੁਣ ਲਓ। ਆਹ ਦੇਖ ਤਾਂ ਦੇ ਤੇ ਮੇਰੀ ਤਾਂ ਗੱਲ ਪਹਿਲਾਂ ਮੇਰੇ ਮੈਨੂੰ ਪਤਾ ਕੋਈ ਨਾ ਆਹ ਆ ਲੈ ਲਈ, ਬਸ ਠੀਕ ਆ, ਤੂੰ ਬਸ ਠੀਕ ਆ। ਇਹ ਜੀ ਮੇਰੀ ਭਰਜਾਈ ਦੀ ਮੰਮੀ ਨੇ, ਮੇਰੀ ਮੇਰੀ ਮਾਸੀ ਤੇ ਇਹ ਬਹੁਤ ਮਾਣ ਆਦਰ ਕਰਦੇ।
ਤੇਰੀ ਗੱਲ ਕੀ? ਹਾਂ।
ਮੈਂ ਕਿਹਾ ਲੈ ਲੈ, ਬਹੁਤ ਲੱਖ ਰੁਪਏ ਦਾ। ਕੋਈ ਨਾ, ਤੂੰ ਸਾਡੀ ਜਿੱਦਾਂ ਸਾਡੀ ਭਤੀਜੀ ਛੱਡਣ ਆਉਂਗੀ ਉੱਧਰ ਲੈ ਕੇ।
ਤੇ ਜਿੰਦਾ ਮੰਗਾ ਕੇ ਆ ਤੇਰੇ ਵੀ ਦੇ ਦੇ।
ਨ- ਇੰਨੇ ਨਹੀਂ ਮਾਸੀ ਲੈਣੇ ਨਵੀਂ ਆ ਫੜ, ਤੁਸੀਂ ਗਲਤ ਕਰਦੇ। ਆ ਦੇਖ, ਆ ਦੇਖ, ਲੈ ਲੈ, ਆ ਫੜ ਲੈ। ਇੰਨੇ ਨਹੀਂ ਲੈਣੇ, ਨਹੀਂ ਨਹੀਂ, ਇੰਨੇ ਨਹੀਂ ਮਾਸੀ।
ਜਦ ਅਸੀਂ ਛੋਟੇ ਛੋਟੇ ਹੁੰਦੇ ਸਾਨੂੰ ਕੋਈ ਪੁੱਛਦਾ ਨਹੀਂ ਤਾਂ ਹੈ, ਜਦ ਕੋਈ ਪੁੱਛਦਾ ਜਵਾਕਾਂ ਨੂੰ ਕੋਈ ਪੈਸਾ ਨਹੀਂ ਫੜਦਾ ਹੈ। ਆ ਸਾਨੂੰ ਪੰਜ ਜਾਂ ਦਸ ਪੈਸੇ ਦੇ ਕੇ ਕਹਿਣਾ ਲੈ ਜਾਓ, ਲਿਆਓ ਟੌਫੀਆਂ।
ਦੋ ਰੁਪਈਏ, ਬਾਰਾਂ ਰੁਪਈਆ।
ਹਾਂ, ਆ ਹੁਣ ਵੇਲਾ ਸੌਆਂ ਦੀਆਂ ਪੰਜਾਹ ਦੀਆਂ ਗੱਲਾਂ ਹੋਣ ਲੱਗ ਗਈਆਂ।
ਜੇ ਉੱਥੇ ਜਾ ਕੇ ਬੋਲੂ ਇਹਨਾਂ ਨੂੰ ਤੇ ਕੁਛ ਆਹ ਫੜ ਲੈਂਦੇ ਇਹ ਲੱਤ ਬੁਲਾਉਣੀ ਆਹ ਲੈ ਚਮਕਾ ਰੋਣੀ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਹੁਣ ਚੱਲੀਏ ਆਪਾਂ। ਤੁਹਾਨੂੰ ਕਿਆ ਆ ਗਿਆ, ਤੁਸੀਂ ਇੰਨੀ ਦੂਰ ਖੜੇ ਜਾ ਕੇ ਹੈ? ਅੱਛਾ।
ਖਾਲੀ ਦੇ ਬਾਦੀ ਖਾਲੀ ਦੇ ਪਾਏ। ਕਹਿੰਦਾ ਕੀ ਪਾਤਾ? ਕਹਿੰਦਾ ਆਪਣੇ ਕੋਕਣੇ ਮੋੜ ਤਾ, ਕਹਿੰਦਾ ਤੂੰ ਭਾਰੀ ਹੈ।
ਆ ਬਣਾ ਦੇ ਸਾਡੇ ਕੋਲ, ਮਾਸੀ ਵਡਿਆਈ ਕਰਨੀ ਤੇ ਕਰ।
ਇਹ ਵਡਿਆਈ, ਅੱਛਾ ਆਹ ਵਡਿਆਈ ਵੀ ਹੁੰਦੀ ਇੱਕਣ, ਮੈਨੂੰ ਪਤਾ ਨਹੀਂ ਗਾ। ਖੜ ਜਾਓ ਮੜੇ। ਚਲੋ ਜੀ, ਇਹ ਹੋ ਗਿਆ ਜੀ ਵਡਿਆਈ। ਇਹ ਵਡਿਆਈ ਕਹਿੰਦੇ ਹੁੰਦੇ ਨਾ ਆਪਾਂ। ਤੇ ਲਓ ਜੀ ਬੀਬੀ ਤੂੰ ਵੀ ਖੜਾ ਆ, ਸਾਰੀ ਬਰਫੀ ਖਿਲਾ ਦੇ।
ਲੈ ਸਾਰੀ ਰੱਖ ਲਓ ਦਾ।
ਲਓ ਜੀ, ਤੇ ਪ੍ਰਮਾਤਮਾ ਭਾਈ ਸਭ ਨੂੰ ਇਹ ਜਿਹੜੇ ਖੁਸ਼ੀਆਂ ਵਾਲੇ ਦਿਨ ਆਏ ਆ, ਪ੍ਰਮਾਤਮਾ ਸਭ ਨੂੰ ਦਵੇ।
ਜਿਹੜੀ ਵਧਾਈ ਹੈ ਪਰਮਾਤਮਾ ਨੇ, ਜਿੱਦਾਂ ਦਾ ਮੇਰਾ ਪੁੱਤ ਹੋਇਆ ਅੱਜ ਜਿਹੜੀ ਵਧੀਆ।
ਹਾਂ ਬਿਲਕੁਲ, ਪ੍ਰਮਾਤਮਾ ਇਦਾਂ ਹੀ ਸਭ ਦੀ ਵਧਾਵੇ।
ਮਹਾਰਾਜ ਸਾਹਿਬ ਦੀ ਵਧਾਵੇ, ਧੀਆਂ ਪੁੱਤ ਸਭ ਦਵੇ ਮਹਾਰਾਜ, ਇੱਜ਼ਤਾਂ ਨਹੀਂ ਹੋਣ ਬਸ।
ਬਸ ਚਲੋ।
ਆ ਮੇਰੇ ਨਹੀਂ ਮੋਟਰ ਮੈਨੂੰ ਸੌ ਦੇ ਦੇ।
ਨਹੀਂ ਨਹੀਂ ਜੀ, ਨਹੀਂ।
ਉਹ ਜਿੰਨੇ ਮਰਜ਼ੀ ਨਹੀਂ ਮੋਟਰ ਸੌ ਦੇ।
ਲਿਆ ਲਿਆ, ਘੱਟ ਕਰ ਦੇ, ਘੱਟ ਕਰ ਦੇ।
ਲੈ ਫੜ, ਲੈ ਫੜ, ਫੜ ਤੂੰ ਫੜ। ਲੈ ਸੌ ਦੇ ਮੈਨੂੰ।
ਨਹੀਂ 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 ਨਹੀਂ, ਦੇ ਕੇ ਨਹੀਂ ਜਾਂਦੇ ਪੁੱਤ।
ਜਾਇਓ ਕੁੜੀ ਨੂੰ। ਹਾਂ ਨਾ, ਕੁੜੀ ਨੂੰ ਲੈ ਕੇ ਨਾ, ਹਲੇ ਸਵਾ ਮਹੀਨੇ ਦੇ ਬਾਅਦ ਲੈ ਜਿਓ।
ਨਾ ਜੀ, ਅਸੀਂ ਲੈ ਕੇ ਅਸੀਂ ਬਾਹਰ ਲੈ ਕੇ ਨਹੀਂ ਜਾਂਦੇ।
ਨਾ ਨਾ, ਠੀਕ ਆ, ਠੀਕ ਆ, ਚਲੋ ਚੱਲ ਚਲੋ ਫਿਰ। ਤਾਂ ਬੜੀ ਖੇਚਲਾ ਕਰਤੀ ਨਾਲ।
ਮਠੇ ਇਹ ਬ੍ਰੈਡ ਵੀ। ਬੱਲੇ ਬੱਲੇ, ਇੰਨਾ ਕੁਛ ਇਹ ਖਾਣਾ ਵੀ ਆ। ਹੁਣ ਤੁਸੀਂ ਹੁਣ ਤੁਸੀਂ ਭੱਜ ਜਾਓ। ਹਾਂ, ਹੁਣ ਤੁਸੀਂ ਚਾਹ ਨਾ ਪੀ ਕੇ ਜਾਇਓ। ਹਾਂ, ਕਾਹਤੇ?
ਨਾ, ਤੁਸੀਂ ਪੀਓ, ਅਸੀਂ ਵੀ, ਤੁਸੀਂ ਪੀ।
ਨਹੀਂ ਨਹੀਂ ਨਹੀਂ, ਇਹ ਨਹੀਂ, ਇਹ ਇਹ ਨਹੀਂ ਗੱਲ ਹੈ। ਹੁਣ ਤੁਸੀਂ ਬੈਠ ਕੇ ਪੀ ਕੇ ਜਾਇਓ।